ਪਰ ਬੁੱਝ ਦਈਏ?
ਬੁੱਝੋ ਜੀ, ਲੈ।
ਚੁੱਲ੍ਹਾ, ਤਵਾ ਤੇ ਰੋਟੀ।
ਹੈਂ, ਉਹ ਕਿਵੇਂ ਬਈ?
ਮਿੱਟੀ ਦਾ ਚੁੱਲ੍ਹਾ, ਲੋਹੇ ਦਾ ਤਵਾ, ਉੱਤੇ ਗੁਦਗੁਦੀ ਰੋਟੀ।
ਵਾਹ, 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 ਕਮਾਲ ਕਰਤੀ ਜੀ, ਹੈਂ ਜੀ।
ਹਜ਼ੂਰ, ਮੇਰੇ ਵੀ ਉਸਤਾਦ ਪਹੁੰਚੇ ਹੋਏ ਆ, ਮੈਨੂੰ ਤਾਂ ਫਿਰ ਆਗਿਆ ਹੀ ਦਿਓ।
ਇਹ ਕੌਣ ਹੈ?
ਹੁਜ਼ੂਰ, ਇਹ ਮਹਾਰਾਜ ਦੀ ਸਭ ਤੋਂ ਛੋਟੀ ਧੀ ਰਜਨੀ ਹੈ।
ਰਜਨੀ।
ਦੁਨੀ ਚੰਦ ਜੀ, ਮਿਲਣ ਤੇ ਮੈਂ ਆਉਣਾ ਹੀ ਸੀ, ਬੜੇ ਚਿਰਾਂ ਦਾ ਜੀ ਕਰਦਾ ਸੀ।
ਹਾਂਜੀ।
ਪਰ ਇੱਕ ਹੋਰ ਕਾਰਨ ਵੀ ਸੀ। ਤੁਹਾਡੇ ਇੱਥੇ ਪੱਟੀ ਦੇ ਵਿੱਚ ਫਸਲਬਾੜੀ ਬਹੁਤ ਕਮਾਲ ਦੀ ਹੁੰਦੀ ਹੈ।
ਹਾਂਜੀ, ਹਾਂਜੀ।
ਮੇਰਾ ਮਨ ਸੀ ਕਿ ਕਿਉਂ ਨਾ ਆਪਾਂ ਰਲ ਕੇ ਵਪਾਰ ਕਰੀਏ।
ਵਾਹ, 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 ਕਿੰਨੀ ਸੋਹਣੀ ਗੱਲ ਕੀਤੀ ਹੈ ਜੀ।
ਨਾਲੇ ਵਪਾਰ ਕਰਾਂਗੇ, ਨਾਲੇ ਆਪਣਾ ਮੇਲ ਜੋਲ ਹੁੰਦਾ ਰਹੇਗਾ।
ਹਾਂ ਨਾ ਭਾਈਚਾਰਾ। ਕਿਉਂ ਕੰਵਰ ਸਾਹਿਬ, ਠੀਕ ਹੈ? ਲਓ ਫਿਰ, ਖਾਣਾ ਖਾਓ ਜੀ, ਆਓ ਜਰਾ। ਆਓ ਪੁੱਤਰ ਜੀ।
ਹਾਂਜੀ।
ਬੈਠੋ। ਵਿਕਰਮ ਜੀ, ਮੈਂ ਸੋਚ ਰਿਹਾ ਸੀ ਵੀ ਵਕਤ ਦੀ ਰਫ਼ਤਾਰ ਕਿੰਨੀ ਤੇਜ਼ ਚੱਲਦੀ ਹੈ। ਇੰਦਰ ਕਿੰਨਾ ਨਿੱਕਾ ਜਿਹਾ ਹੁੰਦਾ ਸੀ, ਕਿੱਡਾ ਗੱਭਰੂ ਜਵਾਨ ਸੋਹਣਾ ਨਿਕਲਿਆ ਹੈ। ਆਪਾਂ ਹੁਣ ਇਹਦਾ ਵਿਆਹ ਨਾ ਕਰ ਦਈਏ?
ਗੱਲ ਇਹ ਹੈ ਦੁਨੀ ਚੰਦ ਜੀ।
ਹਾਂਜੀ।
ਵਿਆਹੁਣ ਵਾਲੀਆਂ ਤਾਂ ਤੁਹਾਡੀਆਂ ਬੇਟੀਆਂ ਵੀ ਹੋ ਗਈਆਂ।
ਹਾਂ ਜੀ, ਬੱਚੇ ਸਾਰੇ ਵੱਡੇ ਹੋ ਗਏ।
ਔਰ ਮਜ਼ੇ ਦੀ ਗੱਲ ਹੈ ਕਿ ਸਾਡੇ ਫਰਜ਼ੰਦ ਨੂੰ ਤੁਹਾਡੀ ਬੇਟੀ ਪਸੰਦ ਹੈ।
ਅੱਛਾ ਜੀ, ਹੁਣ ਮੈਨੂੰ ਤੁਹਾਡੇ ਆਉਣ ਦਾ ਮਕਸਦ ਪਤਾ ਲੱਗਿਆ। ਲਓ ਜੀ, ਬੜੀ ਕਰਮਾਂ ਵਾਲੀ ਹੋ ਗਈ ਦੀਪਾ ਜਿਹੜੀ ਤੁਹਾਡੇ ਨਾਲ।
ਰਜਨੀ।
ਕੀ ਗੱਲ ਦੁਨੀ ਚੰਦ ਜੀ, ਤੁਸੀਂ ਸੋਚਾਂ 'ਚ ਹੀ ਪੈ ਗਏ?
ਨਹੀਂ ਜੀ, ਉਹ ਮੈਂ ਸੋਚਦਾ ਸੀ ਬਈ ਵੱਡੀਆਂ ਕੁੜੀਆਂ ਦਾ ਪਹਿਲਾਂ ਹੋ ਜਾਂਦਾ, ਫਿਰ ਛੋਟੀ, ਫਿਰ ਤੁਹਾਨੂੰ ਤਾਂ ਪਰੰਪਰਾ ਦਾ ਪਤਾ ਹੀ ਹੈ ਨਾ, ਫਿਰ ਲੋਕ ਕਹਿੰਦੇ ਆ।
ਸਾਨੂੰ ਤਾਂ ਪਰੰਪਰਾ ਦਾ ਪਤਾ ਹੈ ਜੀ, ਪਰ ਤੁਹਾਨੂੰ ਸਾਡੇ ਲਖਤੇ ਜਿਗਰ ਦੀ ਜ਼ਿੱਦ ਦਾ ਨਹੀਂ ਪਤਾ। ਇਹਦੀ ਇੱਕ ਗੱਲ ਦੱਸਦਾ, ਇਹ ਛੋਟਾ ਜਿਹਾ ਹੁੰਦਾ ਸੀ, ਇਹਨੂੰ ਤੁਰੇ ਜਾਂਦੇ ਨੂੰ ਹਾਥੀ ਪਸੰਦ ਆ।
ਪਿਤਾ ਜੀ, ਹਾਥੀ ਵਾਲੀ ਨਹੀਂ।
ਬਸ ਜ਼ਿੱਦ ਕਰ ਲਈ ਕਿ ਮੈਂ ਹਾਥੀ ਲੈ ਕੇ ਹੀ ਜਾਣਾ ਹੈ। ਬਹੁਤ ਸਮਝਾਇਆ, ਨਹੀਂ ਸਮਝੇ ਜਨਾਬ। ਸਾਨੂੰ ਖੜੇ ਪੈਰੋਂ ਹਾਥੀ ਲੈ ਕੇ ਦੇਣਾ ਪਿਆ, ਫੇਰ ਸ਼ਾਂਤੀ ਆਈ। ਉਹ ਤਾਂ ਖੈਰ ਗੱਲ ਹੀ ਬੜੀ ਛੋਟੀ ਜਿਹੀ ਸੀ।
ਪਰ ਇਹ ਤਾਂ ਸਾਡੇ ਲਖਤੇ ਜਿਗਰ ਦੀ ਜ਼ਿੰਦਗੀ ਦਾ ਸਭ ਤੋਂ ਅਹਿਮ ਫੈਸਲਾ ਹੈ, ਮੰਨਣਾ ਤਾਂ ਪੈਣਾ ਹੈ। ਮੈਂ ਮੰਨਦਾ ਦੁਨੀ ਚੰਦ ਜੀ ਕਿ ਤੁਹਾਡੇ ਕੋਲੋਂ ਤੁਹਾਡੇ ਜਿਗਰ ਦਾ ਟੁਕੜਾ ਮੰਗ ਰਹੇ ਹਾਂ, ਪਰ ਇੰਨਾ ਕੁ ਵਿਸ਼ਵਾਸ ਤਾਂ ਸਾਡੇ ਤੇ ਰੱਖੋ ਕਿ ਆਪਣੇ ਮਹਿਲਾਂ ਦੀ ਇੱਜ਼ਤ ਬਣਾ ਕੇ ਲੈ ਕੇ ਜਾ ਰਹੇ ਹਾਂ ਬੇਟੀ ਨੂੰ।
ਨਹੀਂ ਨਹੀਂ, ਉਹ ਗੱਲ ਨਹੀਂ ਜੀ। ਇੱਕ ਪਿਓ ਹੋਣ ਦੇ ਨਾਤੇ ਮੈਂ ਸੋਚਦਾ ਸੀ ਬਈ ਪਹਿਲਾਂ ਵੱਡੀਆਂ ਦਾ ਹੋ ਜਾਂਦਾ, ਬਸ ਹੋਰ ਤਾਂ ਕੋਈ ਏਡੀ ਗੱਲ ਨਹੀਂ ਹੈਗੀ ਜੀ।
ਆਪਣੇ ਯਾਰ ਕੋਲੋਂ ਵੀ ਹੁਣ ਇਸ ਤਰ੍ਹਾਂ ਮੰਗਣਾ ਪਏਗਾ ਮੈਨੂੰ। ਹੂੰ?
ਨਹੀਂ, ਇਸ ਤਰ੍ਹਾਂ ਨਹੀਂ ਹੈ।
ਮੈਂ ਤਾਂ ਵਚਨ ਲੈ ਕੇ ਜਾਣਾ ਦੁਨੀ ਚੰਦ ਜੀ। ਇਹ ਰਿਸ਼ਤਾ ਤਾਂ ਕਰਨਾ ਹੀ ਪੈਣਾ ਹੈ।
ਨਹੀਂ ਨਹੀਂ, ਉਹ ਲੈ ਤੁਸੀਂ ਕਮਾਲ ਕਰਦੇ ਹੋ, ਰਜਨੀ ਤੁਹਾਡੀ ਹੋਈ ਜੀ।
ਆਹ ਹੁੰਦੀ ਹੈ ਯਾਰਾਂ ਵਾਲੀ ਗੱਲ।